ਆਰਾਮ ਨਾਲ ਕੁੜੀ ਆਵੇ।
ਲੈ ਦੱਸ।
ਰੱਖੀ ਅੱਜ ਜਾਰੀ।
ਥੋੜੀ ਪੀ ਲਿਆ ਕਰ ਉਦੋਂ।
ਕੰਜਰ ਦੇ ਲਾਣ ਦੀ ਮੁਸ਼ਕ ਮਾਰੀ ਜਾਂਦਾ।
ਓ ਰਾਣੇ ਬਾਈ, ਆ ਤੇਰੇ ਛੋਟੇ ਵੀਰ ਦਾ ਹਾਲ ਵੇਖ, ਦਾਰੂ ਪੀ ਕੇ ਤੇ ਖੇਤਾਂ 'ਚ ਡਿੱਗਿਆ ਫਿਰਦਾ ਸੀ।
ਪੀ ਕੇ ਡਿੱਗਾ ਪਿਆ ਸੀ? ਉਹ ਯਾਰ, ਅੱਜ ਤੱਕ ਤੇ ਇਹਨੇ ਕਦੇ ਪੀਤੀ ਨਹੀਂ ਗਈ।
ਉਹ ਲੈ ਦੱਸ, ਹੋਰ ਅਸੀਂ ਪਿਆ ਤੀ ਇਹਨੂੰ, ਭਲਾਈ ਦਾ ਜਮਾਨਾ ਹੀ ਹੈ ਨਹੀਂ ਯਾਰ।
ਓਏ ਇੱਕ ਤਾਂ ਅਸੀਂ ਸਪੈਸ਼ਲ ਯਾਰ ਗੱਡੀ ਤੇ ਛੱਡਣ ਆਏ ਆ, ਤੂੰ ਸਾਨੂੰ ਲਾਮੇ ਦੇਈ ਜਾਣ ਡਿਆ ਯਾਰ, ਹੱਦ ਦਾ ਬੰਦਾ ਕੀ ਆ ਯਾਰ ਤੂੰ। ਉਹ ਬਿਠਾ ਯਾਰ, ਸਾਰੇ ਇੱਕੋ ਵਰਗੇ ਆ।
ਬਹਿ ਜਾ ਭਰਾਵਾ।
ਦੱਸ ਹਾਲ ਵੇਖ ਜਵਾਕਾਂ ਦਾ ਅੱਜ ਕੱਲ ਦਾ। ਆ ਤਰਸੇਮ ਉਹ ਪੰਜਾਹ ਰੁਪਏ ਸੀ ਇਹਦੇ ਉਹ ਫੜਾ ਦਈਏ ਭਰਾ।
ਉਹ ਫੜਾ ਦੇ ਪਰੇ ਯਾਰ ਕਲੇਸ਼।
ਲੈ ਬਾਈ, ਇਹਦੀ ਜੇਬ ਚੋਂ ਪੰਜਾਹ ਰੁਪਏ ਨਿਕਲੇ ਸੀ।
ਵੱਡੇ ਵੀਰ, ਪੰਜਾਹ ਰੁਪਿਆ ਨਹੀਂ, ਪੰਜ ਹਜ਼ਾਰ ਰੁਪਿਆ ਸੀ ਮੇਰੀ ਜੇਬ 'ਚ।
ਨਾਲੇ ਉਹ ਨਾਲੇ ਤੂੰ ਕਿੱਧਰ ਜਾਣਾ ਓਏ? ਇੱਧਰ ਆ, ਤੂੰ ਕਿੱਧਰ ਜਾਣਾ? ਨਾਲੇ ਤੇ ਪੈਸੇ ਨੂੰ ਦਾਰੂ ਕਹਿੰਦੇ ਆ, ਨਾਲੇ ਪੰਜ ਹਜ਼ਾਰ ਰੁਪਇਆ ਫੜ ਲਿਆ।